senior citizen welfare association ਦੇ ਇਹਨਾਂ ਮੈਂਬਰਾਂ ਦੇ ਵੱਲੋਂ ਪਹਿਲਾਂ ਵੀ ਸਮਾਜ ਸੇਵਾ ਦੇ ਕਈ ਕੰਮ ਕਰਵਾਏ ਗਏ ਹਨ ਅਤੇ ਹੁਣ ਨਗਰ ਕੌਂਸਲ ਰੂਪਨਗਰ ਦਫ਼ਤਰ ਦੇ ਨਾਲ ਲੱਗਦੀ ਸਰਹੰਦ ਨਹਿਰ ਦੇ ਕਿਨਾਰੇ ਵਾਲੀ ਸੜਕ ਦੀ ਸਾਫ਼ ਸਫਾਈ ਦਾ ਕੰਮ ਕਰਵਾਇਆ ਜਾ ਰਿਹਾ ਹੈ। ਬੇਸ਼ੱਕ ਇਸ ਕੰਮ ਦੇ ਵਿੱਚ ਉਹਨਾਂ ਨੂੰ ਨਗਰ ਕੌਂਸਲ ਦੀ ਮਦਦ ਵੀ ਮਿਲੀ ਹੈ। ਇਸ ਰਾਹ ਦੇ ਕਿਨਾਰੇ ਤੇ ਉੱਗ ਚੁੱਕੇ ਘਾਹ ਫੂਸ ਅਤੇ ਝਾੜੀਆਂ ਦੇ ਕਾਰਨ ਰਸਤਾ ਤੰਗ ਹੋ ਗਿਆ ਸੀ ਅਤੇ ਰਾਹ ਤੰਗ ਹੋਣ ਦੇ ਕਾਰਨ ਅਕਸਰ ਇੱਥੇ ਹਾਦਸੇ ਵਾਪਰਦੇ ਰਹਿੰਦੇ ਸਨ। ਹੁਣ ਸਾਫ਼ ਸਫਾਈ ਹੋਣ ਤੋਂ ਬਾਅਦ ਇਹ ਸੜਕ ਵਧੇਰੇ ਖੁੱਲ੍ਹ ਗਈ ਹੈ ਅਤੇ ਆਉਣ ਜਾਣ ਵਾਲਿਆਂ ਨੂੰ ਵਧੇਰੇ ਸੌਖ ਹੋ ਗਈ ਹੈ।
ਮੇਰਾ ਨਾਮ ਹੈ ਜੀ ਗੁਰਨਾਮ ਸਿੰਘ ਧਾਮੀ। ਅਸੀਂ ਪਹਿਲਾਂ ਜੀ ਇੱਥੇ ਅ, ਇਹ ਦੀਵਾਰ ਹੈਗੀ ਆ ਕਲਗੀਧਰ ਕੰਨਿਆ ਪਾਠਸ਼ਾਲਾ ਸਕੂਲ ਦੀ। ਦੀਵਾਰ ਦੇ ਨਾਲ ਅ, ਅਸੀਂ ਪੌਦੇ ਲਗਾਏ ਸੀ ਜੀ ਅ, ਅਗਸਤ ਮਹੀਨੇ ਦੇ ਵਿੱਚ, ਜੁਲਾਈ ਦੇ ਲਾਸਟ ਜੇ 'ਚ। ਸੋ ਪੌਦੇ ਲਾਉਣ ਤੋਂ ਬਾਅਦ ਇਹਦੇ ਆਲੇ ਦੁਆਲੇ ਬਰਸਾਤੀ ਬੂਟੀ ਬਹੁਤ ਜਮ੍ਹਾਂ ਹੋ ਗਈ ਸੀ ਜੀ, ਸਾਡੇ ਪੌਦੇ ਵਿੱਚ ਹੀ ਦੱਬ ਲਏ ਸੀ ਇਹਨੇ। ਸੋ ਅਸੀਂ ਹੁਣ ਕੱਲ੍ਹ ਦੀ ਇਹ ਸਫਾਈ ਮੁਹਿੰਮ ਸ਼ੁਰੂ ਕੀਤੀ ਹੈ ਜੀ ਕਿ ਬਰਸਾਤੀ ਜੋ ਜੜੀ ਬੂਟੀ ਹੈ ਹੈ ਜੀ, ਉਹਨੂੰ ਸਾਫ਼ ਕਰਨਾ। ਤੇ ਦੂਸਰਾ ਕੰਮ ਨਾਲ ਇਹ ਸੀ ਜੀ ਕਿ ਜਿੱਥੇ ਅਸੀਂ ਖੜ੍ਹੇ ਹਾਂ ਇਸ ਸਮੇਂ, ਇਹ ਫੁੱਟਪਾਥ ਹੈ ਜੀ, ਔਰ ਇਹ ਫੁੱਟਪਾਥ ਅ, ਤਕਰੀਬਨ ਛੇ ਫੁੱਟ ਦਾ ਚੌੜਾ, ਉਹ ਤਕਰੀਬਨ ਡੇਢ ਫੁੱਟ ਦਾ ਰਹਿ ਗਿਆ ਸੀ ਜੀ। ਸਾਰੀ ਜੜੀ ਬੂਟੀ ਨੇ ਕਵਰ ਕਰ ਲਿਆ ਜੀ, ਮਿੱਟੀ ਨੇ ਕਵਰ ਕਰ ਲਿਆ। ਔਰ ਅਸੀਂ ਨਾਲ ਦੀ ਨਾਲ ਇਸ ਫੁੱਟਪਾਥ ਨੂੰ, ਕਿਉਂਕਿ ਸੈਰਗਾਹ ਹੈ, ਤੁਹਾਨੂੰ ਯਾਦ ਹੋਣਾ ਕਿ ਇੱਥੇ ਨੇੜੇ ਆਟੋ ਵਾਲੇ ਦਾ ਤੇ ਗੱਡੀ ਵਾਲੇ ਦਾ ਐਕਸੀਡੈਂਟ ਹੋਇਆ। ਸੋ ਇਹਦੇ ਨਾਲ ਸਾਡੀ ਚੜ੍ਹਾਈ ਵੀ ਇੱਥੋਂ ਸੜਕ ਦੀ ਵੱਧ ਜਾਏਗੀ ਜੀ, ਔਰ ਫੁੱਟਪਾਥ ਜਿਹੜਾ ਹੈ ਉਹ ਹਾਈਲਾਈਟ ਹੋ ਜਾਏਗਾ। ਇਹ ਫੁੱਟਪਾਥ ਬਿਲਕੁਲ ਦਿਖਾਈ ਨਹੀਂ ਦੇ ਰਿਹਾ ਜੀ ਕਿ ਥੱਲੇ ਫੁੱਟ ਦਾ। ਗੌਰਮੈਂਟ ਨੇ ਟਾਈਲਾਂ ਲਾਈਆਂ ਹੋਈਆਂ ਨੇ, ਪਰ ਉਹਦੇ ਤੇ ਜੜੀ ਬੂਟੀ ਹੋ ਗਈ ਸੀ। ਸੋ ਨਾਲ ਲੱਗਦੇ ਅਸੀਂ ਇਹ ਵੀ ਸ਼ੁਰੂ ਕੀਤਾ ਹੋਇਆ ਜੀ ਕਿ ਸੈਰ ਕਰਨ ਵਾਲਿਆਂ ਵਾਸਤੇ ਅ, ਫੁੱਟਪਾਥ ਜਿਹੜਾ ਹੈ ਅ, ਉਹ ਸਾਫ਼ ਸੁਥਰਾ ਕਰਾਇਆ ਜਾਵੇ। ਧੰਨਵਾਦ ਜੀ।
ਮੈਂ ਜਗਦੀਸ਼ ਲਾਲ, ਐਸਡੀਓ ਰਿਟਾਇਰਡ। ਅਸੀਂ ਇਹ ਹੈ ਜੀ, ਪਿਛਲੇ ਡੇਢ ਕੁ ਮਹੀਨਾ ਪਹਿਲਾਂ ਇੱਥੇ ਨਾ ਇੱਕ ਐਕਸੀਡੈਂਟ ਹੋਇਆ ਸੀਗਾ। ਉਸ ਤੋਂ ਬਾਅਦ ਅਸੀਂ ਸੋਚਿਆ ਵੀ ਆ ਜਿਵੇਂ ਰਸਤਾ ਹੈ, ਫੁੱਟਪਾਥ ਕਵਰ ਹੋਇਆ ਹੈ, ਇਹਨੂੰ ਸਾਫ਼ ਸਫਾਈ ਕਰਾ ਕੇ ਇੱਕ ਇੱਕ ਤਾਂ ਬੂਟੇ ਲਾਏ ਅਸੀਂ, ਇੱਕ ਜਿਹੜਾ ਘਾਹ ਫੂਸ ਹੈ ਇਹਨੂੰ ਸਾਫ਼ ਕਰਾ ਕੇ ਹੈ ਇਹ ਜਿਹੜਾ ਹੈਗਾ ਫੁੱਟਪਾਥ ਬਣਿਆ ਹੈ, ਇਹ ਪੈਦਲ ਲੋਕਾਂ ਵਾਸਤੇ ਰਸਤਾ ਸਾਫ਼ ਹੋ ਜੇ, ਤੇ ਇਹੀ ਆ ਵੀ ਸਾਡਾ ਸਾਫ਼ ਸਫਾਈ ਮੁਹਿੰਮ ਰੱਖੀ ਹੋਈ ਹੈ।
ਮੇਰਾ ਨਾਮ ਵਿਕਰਮਚੰਦ ਧੀਮਾਨ ਜੀ। ਜਿਹੜਾ ਇਹ ਕਮੇਟੀ ਦਫ਼ਤਰ ਤੋਂ ਲੈ ਕੇ ਸਤਸੰਗ ਘਰ ਤੱਕ ਰੋਡ ਜਾ ਰਹੀ ਹੈ, ਇਹ ਰੋਡ ਬਰਸਾਤ ਦੇ ਵਿੱਚ ਘਾਹ ਪੈਦਾ ਹੋਣ ਨਾਲ, ਘਾਹ ਜੰਮਣ ਨਾਲ ਬਹੁਤ ਸੰਘਣੀ ਹੋ ਗਈ ਸੀਗੀ। ਸਾਡੀ ਸੰਸਥਾ ਵੱਲੋਂ ਰੋਡ ਦੀ ਸਫਾਈ ਕਰਵਾਈ ਜਾ ਰਹੀ ਹੈ, ਜਿਹਦੇ ਨਾਲ ਆ ਤੁਸੀਂ ਦੇਖ ਰਹੇ ਹੋ ਰੋਡ ਖੁੱਲ੍ਹਣ ਦੇ ਨਾਲ ਤਕਰੀਬਨ ਪੰਜ ਤੋਂ ਛੇ ਫੁੱਟ ਰਸਤਾ ਖੁੱਲ੍ਹ ਗਿਆ। ਜੇ ਰਸਤਾ ਖੁੱਲ੍ਹਣ ਦੇ ਨਾਲ ਲੋਕਾਂ ਨੂੰ ਸੈਰਗਾਹ ਵਾਸਤੇ ਜਗ੍ਹਾ ਵੱਧ ਜਾਊਗੀ ਤੇ ਰੋਪੜ ਸ਼ਹਿਰ ਦੇ ਸੁਧਾਰ ਵਾਸਤੇ ਹੋਰ ਵੀ ਉਪਰਾਲੇ ਹੋਣਗੇ।